ਅੱਗੇ ਤੁਹਾਨੂੰ ਸਾਰੀ ਵੀਡੀਓ 'ਚ ਪਤਾ ਲੱਗ ਜਾਣਾ ਹੈ ਕਿ ਭਾਈ ਅੰਮ੍ਰਿਤ ਪਾਲ ਮਹਿਰੋਂ ਨੇ ਬੱਚੇ ਹਰਵੀਰ ਦੀ ਭੈਣ ਨਾਲ ਕੀ ਕੀ ਗੱਲਬਾਤ ਕੀਤੀ ਅਤੇ ਕਿਵੇਂ ਉਸ ਬੱਚੀ ਨੂੰ ਹੌਸਲਾ ਦਿੱਤਾ। ਮਾਸੂਮ ਹਰਵੀਰ ਦੇ ਕਤਲ ਨੂੰ ਫੜਨ ਵਾਲਾ ਪੁਲਿਸ ਮੁਲਾਜ਼ਮ ਰੋਂਦਾ ਹੋਇਆ ਕਹਿੰਦਾ ਹੈ, ਮੈਂ ਤਿੰਨ ਦਿਨ ਤੋਂ ਰੋਟੀ ਨਹੀਂ ਖਾਧੀ। ਮੈਨੂੰ ਬਾਰ-ਬਾਰ ਹਰਵੀਰ ਦਾ ਉਹ ਚਿਹਰਾ ਦਿਖਾਈ ਦਿੰਦਾ ਹੈ ਜਿਸ ਵਿੱਚ ਉਸ ਦੇ ਦੰਦਾਂ ਥੱਲੇ ਜੀਭ ਦੱਬੀ ਹੋਈ ਸੀ। ਕਿੰਨਾ ਔਖਾ ਹੋਇਆ ਹੋਣਾ ਭੋਰਾ ਦਾ ਜਵਾਕ। ਪੁਲਿਸ ਮੁਲਾਜ਼ਮ ਭਾਵੁਕ ਹੋ ਕੇ ਕਹਿੰਦਾ, ਜਦੋਂ ਮੈਂ ਲਾਸ਼ ਦੇਖੀ ਮੇਰੇ ਲੂੰ ਕੰਡੇ ਖੜੇ ਹੋ ਗਏ ਅਤੇ ਅੱਖਾਂ ਵਿੱਚੋਂ ਪਰਲ-ਪਰਲ ਹੰਝੂ ਡਿੱਗਣ ਲੱਗ ਪਏ। ਮੈਂ ਆਪਣੀ ਨੌਕਰੀ ਦੌਰਾਨ ਇੰਨਾ ਭੈੜਾ ਕਤਲ ਹੁੰਦਾ ਨਹੀਂ ਦੇਖਿਆ ਸੀ। ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਮੰਗਲਵਾਰ ਸ਼ਾਮ ਪੰਜ ਵਜੇ ਇੱਕ ਪ੍ਰਵਾਸੀ ਬਦਮਾਸ਼ ਨੇ ਦਿਨ ਦਿਹਾੜੇ ਬੜੀ ਹੀ ਆਸਾਨੀ ਨਾਲ ਪੰਜ ਸਾਲਾਂ ਦੇ ਮਾਸੂਮ ਬੱਚੇ ਨੂੰ ਅਗਵਾ ਕਰ ਲੈਂਦਾ ਹੈ, ਜੋ ਘਰੋਂ ਆਪਣੀ ਵੱਡੀ ਭੈਣ ਨਾਲ ਗੁਰੂ ਘਰ ਮੱਥਾ ਟੇਕਣ ਗਿਆ ਸੀ। ਇਹ ਪ੍ਰਵਾਸੀ ਪਹਿਲਾਂ ਤਾਂ ਇਸ ਪੰਜ ਸਾਲ ਦੇ ਬੱਚੇ ਹਰਵੀਰ ਨਾਲ ਗਲਤ ਹਰਕਤਾਂ ਕਰਦਾ ਹੈ ਅਤੇ ਫਿਰ ਬੜੇ ਹੀ ਬੇਰਹਿਮ ਤਰੀਕੇ ਨਾਲ ਉਸ ਪੰਜ ਸਾਲ ਦੇ ਬੱਚੇ ਨੂੰ ਉਸ ਬੱਚੇ ਦੀ ਪੈਂਟ ਨਾਲ ਹੀ ਗਲਾ ਘੋਟ ਕੇ ਮਾਰ ਦਿੰਦਾ ਹੈ। ਕਤਲ ਕਰਕੇ ਕਾਤਲ ਬੱਚੇ ਦੀ ਲਾਸ਼ ਨੂੰ ਸ਼ਮਸ਼ਾਨ ਘਾਟ ਵਿੱਚ ਸੁੱਟ ਜਾਂਦਾ ਹੈ। ਜਦੋਂ ਬੱਚਾ ਕਾਫੀ ਦੇਰ ਤੱਕ ਘਰ ਨਹੀਂ ਪਹੁੰਚਿਆ ਤਾਂ ਪਰਿਵਾਰਕ ਮੈਂਬਰਾਂ ਨੇ ਉਸ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਪੁਲਿਸ ਗਲੀ ਮੁਹੱਲੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇਖਦੀ ਹੈ, ਇਸੇ ਦੌਰਾਨ ਇੱਕ ਸਕੂਟੀ ਸਵਾਰ ਵਿਅਕਤੀ ਨੇ ਚਾਕਲੇਟ ਦਾ ਲਾਲਚ ਦੇ ਕੇ ਹਰਵੀਰ ਨੂੰ ਕਿਡਨੈਪ ਕਰ ਲਿਆ। ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋਈ ਘਟਨਾ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੇ ਕਾਤਲ ਨੂੰ ਲੱਭ ਕੇ ਗ੍ਰਿਫਤਾਰ ਕਰ ਲਿਆ ਹੈ। ਇਸ ਪੰਜ ਸਾਲਾ ਬੱਚੇ ਦੇ ਮਾਪਿਆਂ ਨੂੰ ਭਾਈ ਅੰਮ੍ਰਿਤ ਪਾਲ ਮਹਿਰੋਂ ਨੇ ਵੀਡੀਓ ਕਾਲ ਲਾ ਕੇ ਕਹਿੰਦਾ ਹੈ ਕਿ ਸਭ ਤੋਂ ਪਹਿਲਾਂ ਆਪਾਂ ਨੂੰ ਕਾਨੂੰਨ ਤੇ ਗੱਲ ਛੱਡ ਦੇਣੀ ਚਾਹੀਦੀ ਹੈ। ਜੇ ਉਹਨਾਂ ਨੇ ਕਾਰਵਾਈ ਕਰੀ ਤਾਂ ਠੀਕ, ਨਹੀਂ ਆਪਾਂ ਨੂੰ ਵੀ ਇਨਸਾਫ ਲੈਣਾ ਆਉਂਦਾ ਹੈ। ਅੱਗੇ ਤੁਹਾਨੂੰ ਸਾਰੀ ਵੀਡੀਓ 'ਚ ਪਤਾ ਲੱਗ ਜਾਣਾ ਹੈ ਕਿ ਭਾਈ ਅੰਮ੍ਰਿਤ ਪਾਲ ਮਹਿਰੋਂ ਨੇ ਬੱਚੇ ਹਰਵੀਰ ਦੀ ਭੈਣ ਨਾਲ ਕੀ ਕੀ ਗੱਲਬਾਤ ਕੀਤੀ ਅਤੇ ਕਿਵੇਂ ਉਸ ਬੱਚੀ ਨੂੰ ਹੌਸਲਾ ਦਿੱਤਾ।